ਤੁਹਾਨੂੰ ਪਹਿਲਾਂ ਬੜੀ ਵਾਰ ਵਾਰਨ ਕਰ ਚੁੱਕਾ, ਪਰ ਹੁਣ ਇਹ ਚੀਜ਼ 1% ਵੀ ਬਰਦਾਸ਼ਤ ਨਹੀਂ ਹੋਊਗੀ, ਠੀਕ ਹੈ? ਆਪਦਾ ਡਿਊਟੀ ਲਾਈ ਹੈ, ਡਿਊਟੀ ਸਰ ਤੇ ਚਿਕਨ ਹੈ ਜੋ ਹੈ, ਪਰ ਜੇ ਮੈਨੂੰ ਇੱਥੇ ਦਾਰੂ ਵਾਲੀ ਗੱਡੀ ਜਾਂ ਕੋਈ ਮੋਟਰਸਾਈਕਲ ਦਿਖ ਗਿਆ, ਫੇਰ ਨਾ ਮੈਨੂੰ ਕਹੋ, ਠੀਕ ਹੈ?
ਜਿਹੜੀ ਕੀ ਹੈ ਪੂਰੀ ਚੈਕਿੰਗ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਤਾਂ ਅੱਜ ਨਾਕਾਬੰਦੀ ਸਿਟੀ 1 ਦੇ ਏਰੀਏ 'ਚ ਕੀਤੀ ਗਈ ਹੈ। ਸਾਰੇ ਐਸਐਚਓ ਸਾਹਿਬਾਨ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਹੁਣ ਡਰੰਕ ਐਂਡ ਡਰਾਈਵਿੰਗ ਦੇ ਸਬੰਧ 'ਚ ਫਲੈਗ ਮਾਰਚ ਤੇ ਡਰੰਕ ਐਂਡ ਡਰਾਈਵਿੰਗ ਦੇ ਸਬੰਧ 'ਚ ਚੈਕਿੰਗ ਕੀਤੀ ਜਾ ਰਹੀ ਹੈ ਤੇ ਸਾਰੇ ਸ਼ਹਿਰ ਦੇ ਜਿੱਥੇ ਬਾਜ਼ਾਰਾਂ 'ਚ, ਜਿੱਥੇ ਕਾਰਾਂ 'ਚ ਬਹਿ ਕੇ ਸ਼ਰਾਬ ਪੀਤੀ ਜਾਂਦੀ ਹੈ ਜਾਂ ਖਦਸ਼ਾ ਹੈ ਉਸ ਸਬੰਧ 'ਚ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਤੇ
ਤੇ ਅੱਜ ਵਾਰਨਿੰਗ ਦਿੱਤੀ ਗਈ ਹੈ, ਕੋਈ ਚਲਾਨ ਵਗੈਰਾ ਵੀ ਕੀਤੇ ਗਏ ਆ ਕੁਝ?
ਅਲੱਗ-ਅਲੱਗ ਗੱਡੀਆਂ ਵੀ ਬੰਦ ਕੀਤੀਆਂ ਗਈਆਂ ਨੇ, ਉਹ ਤੁਹਾਨੂੰ ਗਿਣਤੀ ਦੱਸ ਦਵਾਂਗੇ। ਤੇ ਇਸ ਤੋਂ ਇਲਾਵਾ ਵਹੀਕਲ ਵੀ ਬੰਦ ਕੀਤੇ ਗਏ ਨੇ ਤੇ ਐਕਸਾਈਜ਼ ਐਕਟ ਦੇ ਪਰਚੇ ਵੀ ਦਰਜ ਕੀਤੇ ਗਏ ਨੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਓਪਨ ਪੀਂਦੇ ਨੇ, ਜਾਂ ਯੂਥ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਜ਼ਿਆਦਾਤਰ ਯੂਥ ਹੀ ਇਸ ਚੀਜ਼ ਦਾ ਇਸਤੇਮਾਲ ਕਰਦੇ ਨੇ?
ਨਾਗਰਿਕਾਂ ਦੀ ਸੁਰੱਖਿਆ ਲਈ ਸਭ ਤੋਂ ਪੁਲਿਸ ਦੀ ਪੈਟਰੋਲਿੰਗ ਦਾ ਸਭ ਤੋਂ ਮੇਨ ਮੋਟਿਵ ਹੀ ਨਾਗਰਿਕਾਂ ਦੀ ਸੁਰੱਖਿਆ ਹੈ। ਯੂਥ ਨੂੰ ਇਹੀ ਸੁਨੇਹਾ ਹੈ ਵੀ ਸ਼ਰਾਬ ਵਰਗੀ ਲਾਹਨਤ ਤੋਂ ਬਚੋ ਤੇ ਹੋਰ ਵੀ ਨਸ਼ਿਆਂ ਤੋਂ ਬਚੋ।
ਸਰ, ਜਿਹੜੇ ਢਾਬੇ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ ਪਟਿਆਲੇ, ਜਿਵੇਂ ਕਿਸਾਨੀ ਢਾਬਾ, ਕੋਹਲੀ ਢਾਬਾ, ਇਹ ਵੀ ਚੈੱਕ ਕਰੇ ਜਾ ਰਹੇ ਨੇ ਆਪਣੇ ਵੱਲੋਂ?
ਸਾਰੇ ਟੋਟਲ ਸਬ ਡਿਵੀਜ਼ਨ ਸਿਟੀ 1 ਦੇ ਏਰੀਏ 'ਚ ਪਾਰਟਿਕੂਲਰ ਕਿਸੇ ਢਾਬੇ ਦਾ ਨਾਮ ਨਹੀਂ ਅਸੀਂ ਲੈਣਾ, ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੇ ਨਜਾਇਜ਼ ਤੌਰ ਤੇ ਸ਼ਰਾਬ ਪਾਉਂਦੇ।
ਕਾਰਵਾਈ ਵੀ ਹੁੰਦੀ ਸਰ?
ਕਾਰਵਾਈ ਵੀ ਕੀਤੀ ਜਾ ਰਹੀ ਹੈ।
ਠੀਕ।